ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਹਲਕੇ ਫੁਲਕੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਜਿਵੇਂ ਛੋਟਾ ਫੰਕਸ਼ਨ ਹੁੰਦਾ, ਆਪਾਂ ਨੇ ਸੂਟ ਪਾਉਣਾ ਹੁੰਦਾ ਅਟਰੈਕਟਿਵ ਜਿਹਾ, ਤਾਂ ਐਵੇਂ ਦੇ ਸੂਟ ਵੀ ਲੈ ਕੇ ਆਏ ਤੇ ਹੈਂਡ ਵਰਕ ਦੇ ਵਿੱਚ ਪਾਰਟੀ ਵੀਅਰ ਸੂਟ ਵੀ ਲੈ ਕੇ ਆਏ ਜੀ ਤੁਹਾਨੂੰ। ਤੇ ਪ੍ਰਾਈਸ ਸੂਟਾਂ ਦੇ ਆਪਾਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੇ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਵੀ ਓਪਨ ਹੁੰਦਾ ਤੇ ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ ਰਾਜਪੁਰੇ। ਜਦ ਮਰਜ਼ੀ ਤੁਸੀਂ ਆ ਕੇ ਫੋਨ ਕਰਕੇ ਵੀ ਲੋਕੇਸ਼ਨ ਮੰਗਵਾ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬੜਾ ਸੋਹਣਾ ਚੈਰੀ ਜਿਹਾ ਕਲਰ ਹੈ, ਨਾ ਤਾਂ ਇਹ ਰੈੱਡ ਹੈ ਕਲਰ, ਨਾ ਮਜੰਟਾ ਹੈ, ਵਿੱਚ ਜਿਹੇ ਵਾਲਾ ਸ਼ੇਡ ਹੈ, ਬਹੁਤ ਹੀ ਪਿਆਰਾ। ਜੈ ਵਿਜੇ ਬ੍ਰਾਂਡ ਦਾ ਸੂਟ ਹੈ, ਪਿਓਰ ਮਸਲੀਨ ਦੇ ਵਿੱਚ, ਤੇ ਵਰਕ ਤੁਸੀਂ ਦੇਖ ਹੀ ਸਕਦੇ ਹੋ, ਬੜਾ ਸੋਹਣਾ ਕ੍ਰਾਸ ਸਟਿਚ ਦੇ ਨਾਲ ਵਰਕ ਹੈ ਇਹ। ਇਹ ਲੁੱਕ ਆ ਜਾਣੀ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿ ਨੈਕ ਨਹੀਂ ਬਣੀ ਹੋਈ। ਤੇ ਘੇਰੇ ਤੇ ਵੀ ਬਹੁਤ ਪਿਆਰਾ ਵਰਕ ਘੇਰੇ ਤੇ। ਇਹ ਤੁਸੀਂ ਪੂਰਾ ਜਿੰਨਾ ਮਰਜ਼ੀ ਫੁੱਲ ਘੇਰਾ ਰੱਖ ਸਕਦੇ ਹੋ, ਕਿਉਂਕਿ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਸ਼ਰਟ ਦੀਆਂ। ਇਹ ਫਰੰਟ ਲੁੱਕ ਆ ਜਾਣੀ ਹੈ, ਇਹ ਫਰੰਟ ਲੁੱਕ ਆ ਜਾਣੀ ਹੈ ਪੂਰੀ। ਇਹ ਸਲੀਵਸ, ਇਹ ਬਾਜੂ ਆ ਜਾਣੀ ਹੈ ਜੀ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਚਾਹੇ ਤੁਸੀਂ ਬੈਲ ਬਾਜੂ ਬਣਾ ਲਓ, ਬਾਜੂ ਤੇ ਵੀ ਉਨਾ ਹੀ ਵਰਕ ਹੈ, ਕੋਈ ਜੋੜ ਨਹੀਂ ਆਣਾ ਹੈਗਾ, ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਸ਼ਰਟ ਆ ਗਈ ਤੇ ਨਾਲ ਬਾਟਮ ਪਿਓਰ ਮਸਲੀਨ ਦੀ ਉਹ ਹੈ, ਬਾਟਮ ਤੇ ਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ ਤੇ ਬਹੁਤ ਹੀ ਪਿਆਰਾ ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ ਨਾਲ, ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਪ੍ਰੋਪਰ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਦੁਪੱਟਾ ਹੈ।
ਬੜੀ ਸੋਹਣੀ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਪਿਆਰਾ ਚੈਰੀ ਜਿਹਾ ਸ਼ੇਡ ਹੈ ਸੂਟ ਦਾ। ਜੈ ਵਿਜੇ ਬ੍ਰਾਂਡ ਦਾ ਸੂਟ ਹੈ, ਪਿਓਰ ਮਸਲੀਨ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ। ਇਹਦੇ ਵਿੱਚ ਆਪਾਂ ਕਲਰ ਦਿਖਾਉਂਦੇ ਆ। ਡਿਜ਼ਾਈਨਿੰਗ ਅਲੱਗ-ਅਲੱਗ ਰਹਿਣੀ ਹੈ ਜੀ ਸੂਟਾਂ ਦੀ, ਜਿਹੜਾ ਵਰਕ ਦੀ ਡਿਜ਼ਾਈਨਿੰਗ ਹੈ ਅਲੱਗ-ਅਲੱਗ ਰਹੂਗੀ। ਨੈਕਸਟ ਆ ਗਿਆ ਮਹਿੰਦੀ ਕਲਰ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਵਰਕ ਹੈ ਸਾਰੀ ਸ਼ਰਟ ਤੇ, ਪਿਓਰ ਬੜਾ ਸੋਹਣਾ ਫੈਬਰਿਕ ਹੈ। ਘੇਰੇ ਤੱਕ ਫੁੱਲ ਵਰਕ ਹੈ ਸਾਰੀ ਸ਼ਰਟ ਤੇ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜੂ ਤੇ ਆ ਜਾਣਾ ਵਰਕ, ਅਲੱਗ ਤੋਂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਆ। ਪਿਓਰ ਮਸਲੀਨ ਦੀ ਉਹ ਬਾਟਮ, ਬਾਟਮ ਤੇ ਵੀ ਵਰਕ ਹੈ ਤੇ ਬਾਂਧਨੀ ਪ੍ਰਿੰਟ ਦੇ ਵਿੱਚ ਹੀ ਦੁਪੱਟਾ। ਇਹ ਲੁੱਕ ਹੈ ਗੋਲਡਨ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ। 3400 ਪ੍ਰਾਈਸ ਹੈ, 3400 ਪ੍ਰਾਈਸ ਹੈ। ਨੈਕਸਟ ਆ ਗਿਆ ਵਾਈਨ ਕਲਰ, ਸੇਮ ਦੇ ਵਿੱਚ ਵਾਈਨ ਕਲਰ ਹੈ। ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਆ ਤੇ 3 ਮੀਟਰ ਦੇ ਕਰੀਬ ਇਹ ਸ਼ਰਟ ਹੈ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਦੇਖੋ ਕਿੰਨਾ ਪਿਆਰਾ ਵਰਕ ਹੈ ਇਹ ਵਾਲੇ ਤੇ ਵੀ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ, ਏ ਲਾਈਨ ਬਣਾ ਸਕਦੇ ਹੋ ਸ਼ਰਟ ਨੂੰ। ਛੋਟੇ ਚਾਕਾਂ ਦੇ ਵਿੱਚ ਜਿਵੇਂ ਆਪਾਂ ਬਣਾਉਂਦੇ ਆ ਸ਼ਰਟਸ, ਉਵੇਂ ਬਣਾ ਸਕਦੇ ਹੋ। ਲੂਜ਼ਿੰਗ ਦੇ ਵਿੱਚ ਅਲੱਗ ਤੋਂ ਇਹ ਦੇਖੋ ਬਹੁਤ ਸੋਹਣੇ ਸਲੀਵਸ ਤੇ ਵਰਕ ਦਿੱਤਾ ਹੋਇਆ ਤੇ ਨਾਲ ਪਿਓਰ ਮਸਲੀਨ ਦੀ ਉਹ ਬਾਟਮ, ਵਰਕ ਹੈ ਜੀ ਬਾਟਮ ਤੇ ਵੀ। ਤੇ ਬਾਂਧਨੀ ਪ੍ਰਿੰਟ ਦੇ ਵਿੱਚ ਦੇਖੋ ਕਿੰਨਾ ਪਿਆਰਾ ਜੈਪੁਰੀ ਪ੍ਰਿੰਟ ਦੇ ਵਿੱਚ ਦੁਪੱਟਾ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਕਿੰਨਾ ਸੋਹਣਾ, ਇਹ ਡਿਜ਼ਾਈਨ ਆ ਜਾਣਾ। 3400 ਪ੍ਰਾਈਸ ਹੈ, 3400 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਜੈ ਵਿਜੇ ਬ੍ਰਾਂਡ ਦੇ ਪਿਓਰ ਮਸਲੀਨ ਦੇ ਵਰਕ ਦੇ ਵਿੱਚ ਦਿਖਾਏ ਆ। ਪੂਰੀ ਸ਼ਰਟ ਤੇ ਵੀ ਵਰਕ ਹੈ, ਬਾਜੂ ਤੇ ਵਰਕ ਹੈ, ਬਾਟਮ ਤੇ ਵੀ ਵਰਕ ਹੈ ਨਾਲ, 3400 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਸੋਹਣਾ ਸ਼ਿਮਰ ਦੇ ਵਿੱਚ ਰਹਿਣਗੇ, ਸ਼ਿਮਰ ਦੇ ਸੂਟ ਹੈ। ਬੜਾ ਸੋਹਣਾ ਸਕਾਈ ਬਲੂ ਕਲਰ ਦੇ ਵਿੱਚ ਹੈ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਕਲਰ ਪ੍ਰੋਪਰ ਸੂਟ ਦਾ। ਇਹ ਦੁਪੱਟਾ ਆ ਗਿਆ ਨਾਲ, ਕਿਉਂਕਿ ਜਦੋਂ ਆਪਾਂ ਸੂਟ ਖੋਲਦੇ ਆ ਕਈ ਵਾਰੀ ਕਲਰ ਦਾ ਫਰਕ ਪੈ ਜਾਂਦਾ। ਵੈਸੇ ਤਾਂ ਮੈਂ ਬਾਟਮ ਖੋਲਾਂਗੀ ਨਾਲ। ਨਾਲ ਕਰੇਪ ਦੀ ਬਾਟਮ ਹੈ 3 ਮੀਟਰ ਦੀ।
3 ਮੀਟਰ ਦੀ ਕਰੇਪ ਦੀ ਬਾਟਮ ਹੈ ਜੀ ਨਾਲ ਸੂਟ ਦੇ। ਤੇ ਟਿਸ਼ੂ ਦੇ ਵਿੱਚ ਸ਼ਰਟ ਹੈ, ਬਹੁਤ ਸੋਹਣਾ ਵਰਕ ਹੈ। ਇਹ ਲੁੱਕ ਆ ਜਾਣੀ। ਸਾਰੀ ਸ਼ਰਟ ਤੇ ਬੂਟੀ ਹੈ, ਪੂਰੀ ਸੰਘਣੀ ਬੂਟੀ ਹੈ ਜੀ ਸ਼ਰਟ ਤੇ, ਤੇ ਘੇਰੇ ਤੇ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਹੈ, ਸਿਲਵਰ ਵਰਕ ਹੋਇਆ ਘੇਰੇ ਤੇ। ਇਹ ਲੁੱਕ ਆ ਜਾਣੀ ਹੈ ਦੇਖੋ ਸ਼ਰਟ ਦੀ। ਬਹੁਤ ਪਿਆਰਾ ਸੂਟ ਹੈ ਇਹ ਲੁੱਕ ਦੇ ਵਿੱਚ। ਤੇ ਨਾਲ ਦੁਪੱਟਾ ਵੀ ਸ਼ਿਮਰ ਦੇ ਵਿੱਚ ਹੈ ਤੇ ਦੁਪੱਟੇ ਤੇ ਫੋਰ ਸਾਈਡ ਪੂਰਾ ਹੈਵੀ ਵਰਕ ਹੈ, ਜਿਵੇਂ ਦਾ ਘੇਰੇ ਤੇ ਹੋਇਆ ਉਹੀ ਵਰਕ ਦੁਪੱਟੇ ਤੇ ਫੋਰ ਸਾਈਡ ਹੈ। ਬਹੁਤ ਪਿਆਰਾ ਵਿੱਚ ਬੂਟੀ ਹੈ, ਦੁਪੱਟੇ ਦੇ ਫੋਰ ਸਾਈਡ ਪੂਰਾ ਹੈਵੀ ਵਰਕ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਨੈਕਸਟ ਹੈਗਾ ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਥੋੜੀ ਪਿਆਜੀ ਜੀ ਟੋਨ ਤੇ ਪਿੰਕ ਕਲਰ ਹੈ। ਬਾਟਮ ਖੋਲਾਂਗੇ ਆਪਾਂ ਨੀਚੇ, ਇਹਦੇ ਕਲਰ ਦਾ ਪ੍ਰੋਪਰ ਪਤਾ ਚੱਲ ਜਾਂਦਾ। 3 ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ, ਸ਼ਿਮਰ ਦੇ ਵਿੱਚ ਸ਼ਰਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਲਰ ਕਿੰਨਾ ਪਿਆਰਾ ਸੂਟ ਦਾ। ਸਾਰੀ ਸ਼ਰਟ ਤੇ ਬੂਟੀ ਹੈ, ਘੇਰੇ ਤੇ ਪੂਰਾ ਹੈਵੀ ਵਰਕ ਹੈ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ ਤੇ ਨਾਲ ਦੁਪੱਟੇ ਤੇ ਫੋਰ ਸਾਈਡ ਵਰਕ ਹੈ, ਵਿੱਚ ਦੁਪੱਟੇ ਦੇ ਬੂਟੀ ਹੈ ਸਾਰੇ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਗਿਆ, ਕਿੰਨਾ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ। ਨੈਕਸਟ ਕਲਰ ਆ ਗਿਆ ਫਰੋਜ਼ੀ ਕਲਰ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ। ਬਾਕੀ ਆਪਾਂ ਹੁਣ ਬਾਟਮ ਰੱਖ ਕੇ ਪ੍ਰੋਪਰ ਸੂਟ ਤੁਹਾਨੂੰ ਦਿਖਾਵਾਂਗੇ ਖੋਲ ਕੇ। ਸ਼ਿਮਰ ਦੇ ਵਿੱਚ ਸੂਟ ਹੈ, 3 ਮੀਟਰ ਦੀ ਕਰੇਪ ਦੀ ਬਾਟਮ ਹੈ ਜੀ ਨਾਲ, ਤੇ ਨਾਲ ਸ਼ਰਟ ਤੇ ਆ ਜਾਣੀ, ਦੇਖੋ ਕਿੰਨਾ ਪਿਆਰਾ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਘੇਰੇ ਤੇ ਪੂਰਾ ਹੈਵੀ ਵਰਕ ਹੈ ਸਿਲਵਰ ਕਲਰ ਦੇ ਵਿੱਚ ਤੇ ਨਾਲ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਇਹ ਦੇਖੋ ਵਿੱਚ ਦੁਪੱਟਾ, ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ। 4000 ਪ੍ਰਾਈਸ ਹੈ ਜੀ। ਚਾਰ ਤਿੰਨ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ, 4000 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਲਾਈਨਿੰਗ ਦੇ ਵਿੱਚ, ਔਰਗੈਂਜ਼ਾ ਦੇ ਵਿੱਚ ਸ਼ਰਟ ਹੈ, ਹੈਂਡ ਵਰਕ ਹੋਇਆ ਸੂਟ ਤੇ। ਤੇ ਦੇਖੋ ਕਿੰਨਾ ਪਿਆਰਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਨੈਕ ਤੇ ਪੂਰਾ ਹੈਵੀ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਵਿੱਚ ਬੂਟੀ ਹੈ ਸ਼ਰਟ ਦੇ ਵਿੱਚ, ਬਹੁਤ ਪਿਆਰਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਬੂਟੀ ਦੇ ਵਿੱਚ ਵੀ ਇਹ ਗੋਲਡਨ ਵਰਕ ਕੀਤਾ ਹੋਇਆ ਪੂਰਾ। ਇਹ ਬਾਜੂ ਤੇ ਆ ਜਾਣਾ ਵਰਕ। ਸਿਲਕ ਦੀ ਬਾਟਮ ਹੈ, ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਤੇ ਪੱਲਿਆਂ ਤੇ ਵੀ ਗੋਟੇ ਦੀ ਡਿਜ਼ਾਈਨਿੰਗ ਹੈ ਤੇ ਫੋਰ ਸਾਈਡ ਬਹੁਤ ਸੋਹਣਾ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਦੇ ਵਿੱਚ ਆ ਜਾਣਾ ਜੀ। ਬੜਾ ਸੋਹਣਾ ਪਾਰਟੀ ਵੀਅਰ ਸੂਟ ਹੈ, ਗੋਲਡਨ ਕਲਰ ਦੇ ਵਿੱਚ, ਬਹੁਤ ਪਿਆਰੇ ਵਰਕ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਦੇਖੋ ਕਿੰਨਾ ਪਿਆਰਾ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਚਨੌਨ ਦੁਪੱਟੇ ਦੇ ਨਾਲ ਇਹ ਲੁੱਕ ਦੇ ਵਿੱਚ ਆ। ਇਹਦੇ ਵਿੱਚ ਸੇਮ ਦੇ ਵਿੱਚ ਹੈ ਕਲਰ ਆਪਣੇ ਕੋਲ ਮਜੈਂਟਾ ਕਲਰ, ਸੇਮ ਦੇ ਵਿੱਚ ਬਹੁਤ ਸੋਹਣਾ ਜਿਹਾ ਰਾਣੀ ਕਲਰ ਹੈ, ਪਿਆਰਾ ਹੈਂਡ ਵਰਕ ਹੋਇਆ ਨੈਕ ਤੇ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਬਾਜੂ ਤੇ ਵਰਕ ਹੈ, ਬਾਟਮ ਤੇ ਵਰਕ ਹੈ। ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਬਹੁਤ ਪਿਆਰਾ ਵਰਕ ਹੈ। ਤੇ ਚਨੌਨ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਗੋਟਾ ਲੱਗਿਆ ਤੇ ਪੱਲਿਆਂ ਤੇ ਵੀ ਗੋਟੇ ਦੀ ਫਿਨਿਸ਼ਿੰਗ ਹੈ। ਬਹੁਤ ਪਿਆਰਾ ਸੁਪੀਰੀਅਰ ਕੁਆਲਿਟੀ ਦਾ, ਬਹੁਤ ਸੋਹਣਾ ਪ੍ਰੋਪਰ ਫਿਨਿਸ਼ਿੰਗ ਹੈ। ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਸੂਟ ਕਿੰਨਾ ਪਿਆਰਾ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਇਹ ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਦਿਖਾਉਂਦੇ ਆ, ਬੜਾ ਸੋਹਣਾ ਰਸਟ ਕਲਰ ਦੇ ਵਿੱਚ ਸੂਟ ਹੈ, ਗੋਟਾ ਪੱਤੀ ਦੇ ਵਿੱਚ, ਔਰਗੈਂਜ਼ਾ ਦੀ ਸ਼ਰਟ ਹੈ। ਬਹੁਤ ਪਿਆਰਾ ਹੈਂਡ ਵਰਕ ਹੋਇਆ ਗੋਟਾ ਪੱਤੀ ਦਾ। ਇਹ ਲੁੱਕ ਦੇ ਵਿੱਚ ਆ ਜਾਣਾ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ।
ਸਿਲਕ ਦੀ ਬਾਟਮ ਹੈ ਨਾਲ ਤੇ ਦੁਪੱਟਾ ਬਹੁਤ ਪਿਆਰਾ ਔਰਗੈਂਜ਼ਾ ਦਾ ਹੀ, ਗੋਟੇ ਦੀ ਫਿਨਿਸ਼ਿੰਗ ਹੈ ਤੇ ਫੋਰ ਸਾਈਡ ਵੀ ਬਹੁਤ ਪਿਆਰਾ ਗੋਟਾ ਲੱਗਿਆ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸੂਟ ਹੈ। 4000 ਪ੍ਰਾਈਸ ਹੈ ਜੀ। ਬੜਾ ਸੋਹਣਾ ਹੈਂਡ ਵਰਕ ਦੇ ਵਿੱਚ ਗੋਟਾ ਪੱਤੀ ਦਾ ਸੂਟ ਹੈ ਇਹ ਔਰਗੈਂਜ਼ਾ ਤੇ, 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.